ਮੈਨੂੰ ਪੂਰੀ ਗੱਲ ਪੱਕਾ ਸੁਣ ਕੇ ਜਾਓ। ਤੁਹਾਨੂੰ ਅੱਧਾ ਘੰਟਾ ਮੈਂ ਦਊਂ, ਜਿੰਨੀਆਂ ਮਰਜ਼ੀ ਬੋਲੀ ਜਵਾਬ ਦੇ ਕੇ ਜਾਓ, ਇੰਨੇ ਬੰਦੇ ਸੁਣਦੇ ਆ, ਮੇਰੀ ਗੱਲ ਪੂਰੀ ਹੋ ਲੈਣ ਦੇ। ਸੋ ਉੱਥੋਂ ਕੀ ਆ, ਹੁਣ ਗੱਲ ਹੀ ਭਰਾ ਦੀ ਮੈਂ ਗੱਲ ਕੀ ਕਰਦਾ ਸੀ। ਮੈਂ ਤੁਹਾਨੂੰ ਕਹਿਣਾ ਹੈ ਵੀ ਜ਼ਮੀਨ ਤੇ ਆਪਣਾ ਸਿਉਣਾ ਨਾ ਖਿੱਚੋ। ਬਿਲ ਗੇਟਸ ਦੁਨੀਆ ਦਾ ਅਮੀਰ ਬੰਦਾ ਹੈ, ਉਹਨੇ ਪੱਚੀ ਲੱਖ ਏਕੜ ਪੈਲੀ ਦੁਨੀਆ 'ਚ ਖਰੀਦੀ ਹੈ। ਐਲਨ ਮਸਕ ਟਵਿੱਟਰ ਦਾ ਮਾਲਕ ਹੈ, ਉਹਨੇ ਕਈ ਲੱਖਾਂ ਏਕੜ ਪੈਲੀ ਖਰੀਦੀ ਹੈ। ਅੰਬਾਨੀਆਂ ਅਡਾਨੀਆਂ ਨੇ ਲੱਖਾਂ ਏਕੜ ਪੈਲੀ ਖਰੀਦੀ ਹੈ। ਉਹ ਚੁੱਪ ਕਰ ਪੁੱਤ। ਅਗਲਿਆਂ ਨੂੰ ਇੱਕ ਗੱਲ ਸਮਝ ਪੈ ਗਈ ਵੀ ਕਰੋਨੇ ਵੇਲੇ ਦੁਨੀਆ ਦਾ ਕੁੱਲ ਕਾਰੋਬਾਰ, ਨੌਕਰੀਆਂ, ਕਾਰਖਾਨੇ, ਫੈਕਟਰੀਆਂ ਖੜ ਗਏ ਸੀ, ਪਰ ਖੇਤੀ ਨਹੀਂ ਖੜ ਸਕਦੀ, ਕਿਉਂਕਿ ਰੋਟੀ ਹਰ ਇੱਕ ਨੂੰ ਚਾਹੀਦੀ ਹੈ, ਢਿੱਡ ਹਰ ਇੱਕ ਦੇ ਲੱਗਿਆ, ਤੇ ਉਹ ਰੋਟੀ, ਉਹ ਅਨਾਜ ਜ਼ਮੀਨ ਪੈਲੀ ਚੋਂ ਪੈਦਾ ਹੁੰਦਾ। ਆਉਣ ਵਾਲੇ ਸਮੇਂ ਦੀ ਲੜਾਈ ਹੈ ਜਿਹੜੀ ਦੁਨੀਆ ਦੀ, ਉਹ ਦੋ ਚੀਜ਼ਾਂ ਤੇ ਹੋਣੀ ਆ, ਪਾਣੀ ਤੇ ਭੋਜਨ। ਭੋਜਨ ਦਾ ਵੀ ਕਾਲ ਪੈਣਾ, ਥੁੜ ਪੈਣੀ ਹੈ, ਤੇ ਪਾਣੀ ਵੀ ਮੁੱਕ ਰਿਹਾ। ਇਸ ਕਰਕੇ ਤੁਹਾਡੇ ਕੋਲ ਦੋਨੇ ਚੀਜ਼ਾਂ ਹੈਗੀਆਂ, ਸਾਂਭ ਲਓਗੇ। ਤੁਹਾਡੀ ਧਰਤੀ ਉਹ ਧਰਤੀ ਹੈ ਜਿਹੜੀ ਕਈ ਮਣ ਦਾਣੇ ਪੈਦਾ ਕਰਦੀ ਹੈ ਉਹਨਾਂ ਧਰਤੀਆਂ ਦੇ ਮੁਕਾਬਲੇ, ਤੇ ਤੁਹਾਡੀ ਧਰਤੀ ਕੋਲੇ ਪਾਣੀ ਵੀ ਹੈਗਾ ਹਲੇ, ਸਾਂਭ ਲਓਗੇ। ਉਹ ਚੁੱਪ। ਕਿਸੇ ਕੀਮਤ ਦੇ ਉੱਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਨਿਊ ਵਰਲਡ ਆਰਡਰ ਲੈ ਕੇ ਆਏ ਆ। ਉਹ ਤੁਸੀਂ ਅੱਜ ਕੱਲ ਆਮ ਪ੍ਰਚਲਿਤ ਆਓ, ਇੰਟਰਵਿਊਆਂ ਵੀ ਆਈਆਂ, ਕਈ ਬੰਦੇ ਉਹਦੇ ਕਾਫੀ ਉਹਦੇ ਤੇ ਬੋਲ ਰਹੇ ਨੇ, ਮੋਦੀ ਵੀ ਬੋਲ ਰਿਹਾ, ਨਿਊ ਵਰਲਡ ਆਰਡਰ, ਸੰਸਾਰ ਦੀਆਂ ਨਵੀਆਂ ਨੀਤੀਆਂ ਕੀ ਨੇ, ਉਹ ਬੜੀਆਂ ਖਤਰਨਾਕ ਨੀਤੀਆਂ ਨੇ। ਇਹਨਾਂ ਨੇ ਤੁਹਾਨੂੰ ਕਾਬੂ ਕਿਵੇਂ ਕਰਨਾ ਹੈ, ਉਹ ਨੀਤੀ ਦੇ ਵਿੱਚ ਇੱਕ ਗੱਲ ਤੁਹਾਨੂੰ ਦੱਸ ਕੇ ਜਾਣਾ ਹੈ, ਗੱਲਾਂ 'ਚ ਬਹੁਤ ਹੈ। ਇਹਨਾਂ ਨੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਜਿਹੜੀ ਨਗਦੀ ਹੁੰਦੀ ਹੈ, ਨਗਦ ਪੈਸੇ ਆਪਾਂ ਰੱਖਦੇ ਹਾਂ, ਪੰਜਾਹ, ਸੌ, ਦੋ ਸੌ, ਪੰਜ ਸੌ ਦਾ ਨੋਟ ਹੈ ਜਿਹੜਾ, ਉਹ ਕਢਾ ਕੇ ਉਹਨੂੰ ਬੰਦ ਕਰਕੇ ਤੁਹਾਨੂੰ ਕਾਰਡਾਂ ਤੇ ਲੈ ਕੇ ਆਉਣਾ। ਆਪਾਂ ਆ ਚੁੱਕੇ ਹਾਂ ਵੈਸੇ, ਆਪਾਂ ਪੈਟਰੋਲ ਡੀਜ਼ਲ ਪਾਉਣਾ, ਆਪਾਂ ਲੀੜਾ ਕੱਪੜਾ ਖਰੀਦਣਾ, ਆਪਾਂ ਕੋਈ ਦੁਕਾਨ ਤੋਂ ਸਮਾਨ ਖਰੀਦਣਾ, ਆਪਾਂ ਆਪਣਾ ਮੋਬਾਈਲ ਜਾਂ ਸਕੈਨਰ ਮੂਹਰੇ ਕਰਦੇ ਆ ਤੇ ਪੈਸੇ ਕਟਾਉਣੇ ਆ, ਐਂ ਕਰਨ ਲੱਗ ਗਏ ਨਾ। ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਸਰਕਾਰ ਕਹਿੰਦੀ ਵੀ ਤਰਾਨਵੇਂ ਫੀਸਦੀ ਲੋਕ ਸਾਡੇ ਨਗਦ ਪੈਸੇ ਦੀ ਵਰਤੋਂ ਕਰਨਾ ਛੱਡ ਚੁੱਕੇ ਆ, ਸੱਤ ਪਰਸੈਂਟ ਲੋਕ ਰਹਿ ਗਏ, ਉਹ ਵੀ ਅਸੀਂ ਛਡਾ ਦੇਣੇ ਆ, ਸੌ ਦੇ ਸੌ ਫੀਸਦੀ ਲੋਕ ਅਸੀਂ ਕਾਰਡ ਤੇ ਲੈ ਆਉਣੇ ਆ। ਆਪਾਂ ਵੀ ਹੌਲੀ ਹੌਲੀ ਉਹ ਕਾਰਡ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਆਪਣੇ ਕੋਲ ਨਗਦੀ ਖਤਮ ਹੋ ਗਈ, ਉਹ ਬਿਲਕੁਲ ਬੰਦ ਕਰ ਦਿੱਤੀ ਗਈ, ਆਪਾਂ ਨੂੰ ਇਹਨੂੰ ਬੋਲਦੇ ਆ ਇਹ ਡਿਜੀਟਲ ਕਰੰਸੀ।
ਕਾਰਡ ਤੇ ਪੈਸੇ ਤੁਹਾਡੇ ਸਾਰੇ ਲਿੰਕ ਜੋੜਤੇ, ਆਧਾਰ ਕਾਰਡ ਦਾ, ਵੋਟਰ ਕਾਰਡ ਦਾ, ਬੈਂਕ ਦਾ ਖਾਤਾ, ਪੈਨ ਕਾਰਡ ਜੋੜਤੇ ਨਾ। ਤੁਹਾਡੀਆਂ ਅੱਖਾਂ ਦੇ ਹੁਣ ਉਹ ਸਕੈਨ ਕਰਦੇ ਅੱਖਾਂ ਦਾ ਜਦੋਂ ਤੁਸੀਂ ਆਧਾਰ ਕਾਰਡ ਬਣਾਉਣ ਜਾਂਦੇ ਹੋ। ਮੰਨ ਲਓ ਉਹ ਤੁਹਾਨੂੰ ਕੰਟਰੋਲ ਕਿਹਦੇ ਕੋਲ ਉਹਦੇ ਉਹ ਜਿਹੜੇ ਸਕੈਨ ਆ ਜਿਹੜਾ, ਤੁਸੀਂ ਆਪਣਾ ਮੋਬਾਈਲ ਸਕੈਨਰ ਦੇ ਅੱਗੇ ਕਰੋਗੇ, ਅਗਲੇ ਦੀ ਮਰਜ਼ੀ ਆ ਜੋ ਪੈਸੇ ਉਹਦੇ ਖਾਤੇ 'ਚ ਅਗਲੇ ਟ੍ਰਾਂਸਫਰ ਕਰਨ ਜਾਂ ਨਾ ਕਰਨ, ਤੁਹਾਡੇ ਕੋਲ ਤਾਂ ਕੁਝ ਨਹੀਂ ਨਾ। ਜੇ ਤੁਹਾਡੇ ਕੋਲ ਜੇਬ 'ਚ ਪੰਜਾਹ ਸੌ ਰੁਪਇਆ ਨਕਦੀ ਹੈ, ਆਪਦੀ ਮਰਜ਼ੀ ਦੀ ਚੀਜ਼ ਖਾ ਸਕਦੇ ਹੋ, ਖਰੀਦ ਸਕਦੇ ਹੋ। ਪਰ ਜਦੋਂ ਉਹ ਕਾਰਡਾਂ ਤੇ ਆ ਗਏ, ਤੁਸੀਂ ਬਾਜ਼ਾਰਾਂ 'ਚ ਜਾਣਾ ਹੈ, ਤੁਸੀਂ ਕਹਿਣਾ ਕੁੜਤਾ ਪਜਾਮਾ ਖਰੀਦਣਾ ਹੈ, ਉਹਨਾਂ ਨੇ ਕਹਿਣਾ ਨਹੀਂ, ਇਹ ਪੈਸੇ ਟ੍ਰਾਂਸਫਰ ਨਹੀਂ ਹੋਣੇ, ਤੂੰ ਸਾਡਾ ਬ੍ਰਾਂਡ ਖਰੀਦ। ਤੁਸੀਂ ਜਾਣਾ ਬਾਜ਼ਾਰ, ਤੁਸੀਂ ਕਹਿਣਾ ਅਸੀਂ ਜੂਸ ਦਾ ਗਲਾਸ ਪੀਣਾ ਹੈ, ਸੇਬ ਸੰਤਰਾ ਖਾਣਾ, ਉਹਨਾਂ ਨੇ ਕਹਿਣਾ ਨਹੀਂ, ਆਹ ਬਰਗਰ ਖਾ, ਪੀਜ਼ਾ ਖਾ, ਮੋਮਸ ਖਾ। ਉਹ ਤੈਅ ਕਰਨਗੇ ਤੁਸੀਂ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ। ਆਪਣੀਆਂ ਜ਼ਮੀਨਾਂ ਬੈਂਕਾਂ 'ਚ ਪਲੱਜ ਪਈਆਂ। ਅੱਜ ਆਪਾਂ ਫਸਲ ਵੇਚਦੇ ਹਾਂ ਮੰਡੀ 'ਚ, ਨਗਦ ਪੈਸੇ ਲਿਆ ਕੇ ਜੇਬ 'ਚ ਰੱਖ ਲੈਂਦੇ ਆ, ਆਪਣੀ ਮਰਜ਼ੀ ਦਾ ਖਰੀਦ ਲੈਂਦੇ ਆ। ਜਦੋਂ ਉਹ ਕਰੰਸੀ ਆ ਗਈ, ਆਹ ਨਗਦੀ ਬੰਦ ਹੋ ਗਈ, ਤੁਸੀਂ ਨਿਰਭਰ ਹੋ ਗਏ ਕਾਰਡਾਂ ਤੇ। ਉਹਨਾਂ ਨੇ ਕਹਿਣਾ ਜ਼ਿਆਦਾ ਤੇਰੀ ਜ਼ਮੀਨ ਬੈਂਕ 'ਚ ਆ, ਜ਼ਿਆਦਾ ਪੈਸੇ ਭਰ ਦੇ ਤੇ ਜਾਂ ਜ਼ਮੀਨ ਅਸੀਂ ਰੋਕਾਂਗੇ। ਤੁਸੀਂ ਕਹਿਣਾ ਇਹ ਜ਼ਮੀਨ ਦਿੰਦੇ ਨਹੀਂ, ਝੰਡੇ ਚੱਕਾਂਗੇ, ਜਿਵੇਂ ਆਪਾਂ ਹੁਣ ਝੰਡੇ ਚੱਕ ਲੈਂਦੇ ਆ, ਜ਼ਮੀਨ ਦੀ ਕੁਰਕੀ ਰੋਕ ਲੈਂਦੇ ਆ ਝੰਡੇ ਚੱਕ ਕੇ, ਮੀਟਰ ਲਾਉਣੋਂ ਰੋਕ ਲੈਂਦੇ ਝੰਡੇ ਚੱਕ ਕੇ। ਉਹ ਕਹਿੰਦੇ ਰੋਕੀ ਰਹੋ, ਬੈਠੇ ਰਹੋ, ਆਹ ਚੱਕ ਤੇਰਾ ਖਾਤਾ ਬੰਦ ਕਰਤਾ ਇੱਥੇ। ਜੋ ਖਾਤਾ ਬੰਦ ਹੋ ਗਿਆ, ਕਾਰਡ ਤੁਹਾਡਾ ਬੰਦ ਹੋ ਗਿਆ, ਨਕਦੀ ਬੰਦ ਹੈ, ਕੀ ਖਰੀਦੋਗੇ? ਤੁਹਾਨੂੰ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇਹਨਾਂ ਨੇ, ਜਿਹੜੇ ਤੁਸੀਂ ਲੋਕ ਆਪਣੇ ਤੇ ਨਿਰਭਰ ਸੀ, ਖੇਤੀ ਤੇ ਨਿਰਭਰ ਸੀ, ਤੁਹਾਡੇ ਘਰੇ ਹਰ ਚੀਜ਼ ਹੁੰਦੀ ਸੀ, ਤੁਹਾਡੇ ਖੇਤਾਂ 'ਚ ਸਰਮਾਂ, ਛੋਲੇ, ਮੂੰਗੀਆਂ, ਮੱਕੀਆਂ, ਦਾਲਾਂ, ਸਬਜ਼ੀਆਂ, ਗੰਨੇ, ਗੁੜ, ਸਭ ਚੀਜ਼ ਸੀਗੀਆਂ, ਦੁੱਧ, ਘਿਓ ਤੁਹਾਡੇ ਘਰੇ ਸੀ। ਤੁਹਾਨੂੰ ਕੱਢ ਕੇ ਉਹਨਾਂ ਚੀਜ਼ਾਂ ਦੇ ਵਿੱਚੋਂ ਬਾਜ਼ਾਰ 'ਚ ਲੈ ਗਏ। ਅੱਜ ਆਪਾਂ ਹਰ ਚੀਜ਼ ਬਾਜ਼ਾਰ 'ਚੋਂ ਖਰੀਦਦੇ ਹਾਂ। ਅੱਗੇ ਦੋ ਚੀਜ਼ਾਂ ਖਰੀਦਦੇ ਸੀ, ਇਕੱਲਾ ਨੂਣ ਦੀ ਥੈਲੀ ਤੇ ਚਾਹ ਪੱਤੀ। ਸਾਡੀਆਂ ਬੁੜੀਆਂ ਪਾਥੀ ਦੱਬ ਦਿੰਦੀਆਂ ਹਾਰੇ 'ਚ, ਤੜਕੇ ਕੱਢ ਕੇ ਬਾਲ ਲੈਂਦੀਆਂ, ਸਿੱਖਾਂ ਦੀ ਡੱਬੀ ਨਹੀਂ ਸੀ ਖਰੀਦਦੇ। ਉਹਨਾਂ ਨੇ ਤੁਹਾਨੂੰ ਪਹਿਲਾਂ ਉੱਧਰ ਲਾਇਆ। ਅੱਜ ਬੀ ਆ ਰਿਹਾ, ਜੀਐਮ ਕਹਿੰਦੇ ਆ ਉਹਨੂੰ, ਬੀ ਆ ਰਿਹਾ ਜੀਐਮ। ਆਪਾਂ ਸਰੋਂ ਘਰੇ ਰੱਖ ਕੇ ਬੀਜ ਲੈਂਦੇ ਆ, ਅਗਲੇ ਸਾਲ ਹੋ ਜਾਂਦੀ ਹੈ, ਛੋਲੇ, ਸਰੋਂ, ਕਣਕ। ਜਦੋਂ ਉਹ ਬੀ ਆ ਗਿਆ, ਉਹ ਇੱਕੋ ਸਾਲ ਪੈਦਾ ਹੋਊ, ਉਹ ਅਗਲੇ ਸਾਲ ਬੀਜਿਆ ਨਹੀਂ ਜਾਣਾ, ਬਾਜ਼ਾਰ ਚੋਂ ਹੋਰ ਲਿਆਉਣਾ ਪੈਣਾ।
ਇਹ ਇੱਕ ਸਕੀਮ ਨਾਲ ਤੁਹਾਨੂੰ ਕਾਬੂ ਕਰਨ ਦੀ ਸਕੀਮ ਹੈ। ਮੰਨ ਲਓ ਕਿ ਧਰਨਾ ਲੱਗਿਆ, ਤੁਸੀਂ ਕਹੋਗੇ ਅਸੀਂ ਧਰਨੇ ਤੇ ਜਾਣਾ ਹੈ, ਉਹਨਾਂ ਨੇ ਕੱਲੇ ਕੱਲੇ ਬੰਦੇ ਦੀ ਪਛਾਣ ਕਰ ਲੈਣੀ ਆ ਵੀ ਆਹ ਬੰਦੇ ਫੈਕਟਰੀ ਬੰਦ ਕਰਾਉਣ ਵਾਲੇ ਧਰਨੇ ਚ ਆਏ ਸੀ, ਆਹ ਬੰਦੇ ਜ਼ਮੀਨਾਂ ਬਚਾਉਣ ਵਾਲੇ ਧਰਨੇ ਚ ਆਏ ਸੀ, ਆਹ ਬੰਦੇ ਕਾਲੇ ਕਾਨੂੰਨਾਂ ਦੇ ਖਿਲਾਫ ਧਰਨੇ 'ਚ ਬੈਠੇ ਆ, ਇਹ ਸਾਰਿਆਂ ਦੇ ਖਾਤੇ ਬੰਦ ਕਰ ਦਿਓ। ਪੂਰੀ ਦੁਨੀਆ ਨੂੰ ਮੁੱਠੀ 'ਚ ਕਰਨ ਦੀ ਸਕੀਮ ਹੈ ਇਹ ਨਿਊ ਵਰਲਡ ਆਰਡਰ। ਯੂਰਪ ਦੇ ਗੋਰੇ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਗੋਰੇ ਵੱਡੇ ਪੱਧਰ ਤੇ ਸੜਕਾਂ ਤੇ ਨਿਕਲ ਕੇ ਪ੍ਰਦਰਸ਼ਨ ਕਰ ਰਹੇ ਆ, ਪਰ ਸਾਡੇ ਹਲੇ ਪਿੰਡਾਂ 'ਚ ਨਹੀਂ ਪਤਾ, ਸਾਡੇ ਨਹੀਂ ਪਤਾ ਲੋਕਾਂ ਨੂੰ। ਕੋਈ ਨਹੀਂ ਖੜਾ ਰਹਿ, ਕੋਈ ਨਹੀਂ। ਉਹ ਬਾਪੂ ਦੇ ਅੰਦਰ ਲੰਘੀ ਆ, ਉਹ ਟਿਕਟ ਨਹੀਂ ਦਿੰਦੀ ਕੋਈ। ਜਵਾਬ ਦੇ ਕੇ ਜਾਓ ਬਾਪੂ, ਇੱਥੇ ਬਹਿ ਜਾ, ਤੇਰੇ ਜਿੰਨੇ ਮਰਜ਼ੀ ਸਵਾਲ ਕਰ ਲਈ। ਇਸ ਕਰਕੇ ਬਾਈ ਤੁਹਾਡੇ ਕੋਲੇ ਆਏ ਆ, ਪਿੰਡ ਪਿੰਡ ਆ ਰਹੇ ਆ ਵੀ ਜ਼ਮੀਨਾਂ ਸਾਂਭ ਕੇ ਰੱਖਿਓ, ਬੋਲੀ ਬਚਾ ਲਿਓ। ਆਹ ਜਵਾਕਾਂ ਦੇ ਮਗਰ ਜਾਇਆ ਕਰੋ ਯਾਰ, ਪੁੱਛਿਆ ਕਰੋ ਕਿਹੜਾ ਇਤਿਹਾਸ ਪੜ੍ਹਾਈ ਜਾਂਦੇ ਆ, ਕਿਹੜੀ ਬੋਲੀ ਨਾਲ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਵੱਧ ਤੋਂ ਵੱਧ ਅੰਗਰੇਜ਼ੀ ਵੀ ਪੜ੍ਹਾਓ, ਪਰ ਆਪਣੀ ਮਾਂ ਕੋਲੋਂ ਦੂਰ ਨਾ ਹੋਵੋ। ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ ਤਾਂ ਕੌਮ ਦਾ ਵਜੂਦ ਮਰ ਜਾਂਦਾ, ਉਹ ਕੌਮ ਦੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਕੌਮ ਦਾ ਇਤਿਹਾਸ ਮਰ ਜਾਂਦਾ ਹੈ। ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਅੰਗਰੇਜ਼ ਇੱਥੇ ਆਇਆ ਬੰਗਾਲ ਦੇ ਰਾਹੀਂ, ਸਾਰਾ ਭਾਰਤ ਪੰਦਰਾਂ ਸਾਲ 'ਚ ਕਬਜ਼ੇ 'ਚ ਕਰ ਲਿਆ, ਪਰ ਪੰਜਾਬ 'ਚ ਕਬਜ਼ਾ ਕਰਦਿਆਂ ਕਰਦਿਆਂ ਉਹਨੂੰ ਸੌ ਸਾਲ ਲੱਗ ਗਿਆ। ਉਹਨਾਂ ਨੇ ਪੜਤਾਲ ਕੀਤੀ ਵੀ ਇਹੋ ਜਿਹੀ ਕਿਹੜੀ ਕੌਮ ਹੈ, ਕਿੱਥੋਂ ਸ਼ਕਤੀ, ਕਿੱਥੋਂ ਪ੍ਰੇਰਨਾ ਲੈਂਦੀ ਹੈ, ਸੌ ਸਾਲ ਕਾਬੂ ਨਹੀਂ ਆਈ। ਉਹ ਕਹਿੰਦੇ ਇਹ ਅਰਦਾਸ ਕਰਦੇ ਆ, ਇਹ ਗੁਰਬਾਣੀ ਪੜ੍ਹਦੇ ਆ। ਜਦੋਂ ਗੁਰਬਾਣੀ ਪੜ੍ਹ ਕੇ ਅਰਦਾਸਾਂ ਸੋਧਦੇ ਆ, ਇਹਨਾਂ ਦੇ ਵਿੱਚੋਂ ਮੌਤ ਦਾ ਭੈ ਨਿਕਲ ਜਾਂਦਾ, ਡਰ ਨਿਕਲ ਜਾਂਦਾ। ਉਹ ਕਹਿੰਦੇ ਫਿਰ ਗੁਰਬਾਣੀ ਤੋਂ ਦੂਰ ਕਿਵੇਂ ਹੋਣਗੇ? ਉਹ ਕਹਿੰਦੇ ਬੋਲੀ ਮਾਰੋ। ਇਤਿਹਾਸ 'ਚ ਲਿਖੀ ਹੋਈ ਗੱਲ ਹੈ। ਉਸ ਸਮੇਂ ਉਸ ਸਮੇਂ ਦੇ ਗਵਰਨਰ ਨੇ ਕੀ ਕੀਤਾ? ਨਾਮ ਰੱਖਤਾ ਵੀ ਜੇ ਕੋਈ ਪੰਜਾਬੀ ਗੰਡਾਸਾ ਜਮ੍ਹਾਂ ਕਰਾਊ ਸਰਕਾਰ ਕੋਲੇ, ਦੋ ਆਨੇ ਇਨਾਮ ਹੈ। ਜੇ ਕੋਈ ਪੰਜਾਬੀ ਕਾਇਦਾ ਜਮ੍ਹਾਂ ਕਰਾਊ ਊੜੇ ਆੜੇ ਦਾ, ਛੇ ਆਨੇ ਇਨਾਮ ਹੈ। ਗੰਡਾਸਾ ਦੋ ਆਨੇ ਦਾ ਇਨਾਮ, ਕਾਇਦਾ ਛੇ ਆਨੇ ਦਾ ਇਨਾਮ। ਸੋਚੋ, ਗੰਡਾਸਾ ਖਤਰਨਾਕ ਹੋਇਆ ਅੰਗਰੇਜ਼ ਲਈ ਕਿ ਕਾਇਦਾ ਖਤਰਨਾਕ ਹੋਇਆ? ਏ ਕੇ ਸੰਤਾਲੀ ਵਾਲਾ ਖਤਰਨਾਕ ਨਹੀਂ ਹੁੰਦਾ, ਉਹਨਾਂ ਉਹਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਮਾਰ ਦੇਣਗੇ। ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਗਾਉਂਦਾ ਹੈ, ਲਾਮਬੰਦ ਕਰਕੇ ਸੰਘਰਸ਼ਾਂ ਦੇ ਰਾਹ ਤੋਰਦਾ ਹੈ, ਉਹ ਹਮੇਸ਼ਾ ਹਕੂਮਤਾਂ ਦੀ ਅੱਖ 'ਚ ਰੜਕਦਾ। ਮੈਂ ਬੰਗਾਲ ਦੇ ਵਿੱਚ ਗਿਆ ਸਕੂਲ 'ਚ, ਤੁਸੀਂ ਮੇਰੀ ਵੀਡੀਓ ਦੇਖੀ ਹੋਣੀ। ਇਹ ਜਿਹੜੇ ਬੱਚੇ ਕਹਿ ਰਹੇ ਆ ਮੂਸੇ ਵਾਲਾ ਸੁਣਦੇ ਆ, ਮੇਰੇ ਨਾਲ ਮੁੰਡਾ ਬੈਣੀਪਾਲ, ਮੈਂ ਪੁੱਛਿਆ, ਮੈਂ ਕਿਹਾ ਜਵਾਕਾਂ ਨੂੰ ਪੁੱਛ ਪੰਜਾਬ ਬਾਰੇ ਜਾਣਦੇ ਆ? ਕਹਿੰਦੇ ਨਹੀਂ ਜਾਣਦੇ। ਪੰਜਾਬੀ ਇਤਿਹਾਸ ਜਾਣਦੇ? ਕਹਿੰਦੇ ਨਹੀਂ ਜਾਣਦੇ, ਪਰ ਮੂਸੇ ਵਾਲੇ ਬਾਰੇ ਜਾਣਦੇ।
ਪੰਜ ਸਾਲ ਦਾ ਜਵਾਕ, ਦਸ ਸਾਲ ਦਾ ਜਵਾਕ ਕੈਨੇਡਾ ਜੰਮਿਆ, ਇੰਗਲੈਂਡ ਜੰਮਿਆ, ਆਸਟ੍ਰੇਲੀਆ ਜੰਮਿਆ, ਮੂਸੇ ਪਿੰਡ ਆਉਂਦਾ। ਉਹਨਾਂ ਦੇ ਮਾਪੇ ਕਹਿੰਦੇ ਆ ਚੈਨਲਾਂ ਤੇ ਕਿ ਸਾਡੇ ਜਵਾਕ ਮੂਸੇ ਵਾਲੇ ਦੇਖ ਕੇ ਪੱਗ ਬੰਨ੍ਹਣੀ ਸਿੱਖੇ, ਸਾਡੇ ਜਵਾਕ ਮੂਸੇ ਵਾਲੇ ਦੇ ਗੀਤ ਸੁਣ ਸੁਣ ਕੇ ਪੰਜਾਬੀ ਪੜ੍ਹਨੀ, ਬੋਲਣੀ, ਲਿਖਣੀ ਸਿੱਖੇ ਆ। ਉਹ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ ਦੁਨੀਆ 'ਚ ਕਿੱਥੋਂ ਤੱਕ ਲੈ ਗਿਆ ਬੰਦਾ। ਇਹ ਏਜੰਸੀਆਂ ਨੂੰ, ਸਟੇਟ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਰਿਹਾ। ਵੀਹ ਮੁੰਡੇ ਇੱਕ ਦਿਨ ਕੈਨੇਡਾ ਤੋਂ ਇਕੱਠੇ ਹੋਏ ਬੈਠੇ ਵੀਡੀਓ ਕਾਲ ਤੇ ਮੇਰੇ ਨਾਲ ਜੁੜ ਗਏ। ਕਹਿੰਦੇ ਬਾਈ, ਜਦੋਂ ਮੂਸੇ ਵਾਲਾ ਪਿੰਡ ਖੇਤ ਫਿਰਦਾ ਹੁੰਦਾ, ਹਲ ਵਾਹੁੰਦਾ, ਸੁਹਾਗਾ ਮਾਰਦਾ, ਕਰਾਹ ਲਾਉਂਦਾ ਫਿਰਦਾ, ਟਰਾਲੀ ਲਈ ਫਿਰਦਾ, ਸਾਡਾ ਹੀ ਮਨ ਕਰਦਾ ਸੀ ਵੀ ਅਸੀਂ ਵੀ ਪੰਜਾਬ ਜਾ ਕੇ ਆਪਣੀ ਵਿਰਾਸਤ, ਆਪਣੀ ਖੇਤੀ ਨਾਲ ਜੁੜ ਗਏ, ਜਿਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ। ਸਾਡੇ ਹੱਥ ਦੇ ਵਿੱਚ ਹਲ ਦੀ ਮੁੰਨੀ ਫੜਾਈ ਸੀ, ਨਾ ਕਿ ਵਪਾਰ ਤੇ ਲਾਇਆ ਸੀ। ਉਹ ਵਿਰਾਸਤ ਆ ਸਾਡੀ ਖੇਤੀ। ਉਹ ਵੀ ਚਾਹੁੰਦੇ ਸੀਗੇ ਮੂਸੇ ਵਾਲੇ ਬਾਰੇ ਸੀ ਕੀ ਕੁਛ ਕਰ ਰਿਹਾ ਸੀ, ਉਹ ਕਿਵੇਂ ਜੋੜ ਰਿਹਾ ਸੀਗਾ ਸਾਡੀ ਜਵਾਨੀ ਨੂੰ ਖੇਤੀ ਨਾਲ, ਆਪਣੀ ਵਿਰਾਸਤ, ਆਪਣੀ ਧਰਤੀ, ਆਪਣੀ ਬੋਲੀ, ਆਪਣੇ ਪਹਿਰਾਵੇ, ਆਪਣੀ ਪਛਾਣ ਦੇ ਨਾਲ। ਜਿੱਦੇ ਮੂਸੇ ਵਾਲਾ ਮਰਿਆ, ਉਹਦੇ ਘਰੇ ਲਾਸ਼ ਪਈ ਹੈ। ਮੈਂ ਉਦੋਂ ਹੀ ਇਹ ਗੱਲ ਬੋਲਿਆ ਸੀ, ਮੈਂ ਕਿਹਾ ਇਹ ਆਮ ਕਤਲ ਨਹੀਂ, ਇਹ ਗੈਂਗਵਾਰ ਦਾ ਕਤਲ ਨਹੀਂ, ਇਹ ਸਟੇਟ ਦਾ ਕਰਾਇਆ ਹੋਇਆ, ਏਜੰਸੀਆਂ ਦਾ ਕਰਾਇਆ ਹੋਇਆ ਕਤਲ ਹੈ। ਸੋ ਇਸੇ ਕਰਕੇ ਮੇਰੇ ਵਰਗੇ ਹਮੇਸ਼ਾ ਅੱਖਾਂ 'ਚ ਰੜਕਦੇ ਹੁੰਦੇ ਆ। ਬਾਪੂ ਦੀ ਗੱਲ ਦਾ ਜਵਾਬ ਵਿੱਚ ਹੀ ਦੇ ਦੇਣਾ। ਬਾਪੂ ਪੁੱਠਾ ਸਿੱਧਾ ਨਾ ਕੀਤਾ ਹੁੰਦਾ, ਸਮਝ ਵੀ ਪੈਣੀ ਨਹੀਂ ਸੀ। ਮੈਂ ਕੁੱਲ ਦੁਨੀਆ ਦਾ ਪੁੱਠਾ ਕੰਮ ਕੀਤਾ, ਜੇਲਾਂ ਵੀ ਕੱਟੀਆਂ ਨੇ, ਗੋਲੀਆਂ ਖਾਧੀਆਂ ਵੀ, ਮਾਰੀਆਂ ਵੀ ਹੋਣਗੀਆਂ। ਸਮਝ ਪਈ ਜ਼ਿੰਦਗੀ ਦੀ ਤਾਂ ਆਇਆ। ਦੋ ਵਾਰੀ ਗੋਲੀਆਂ ਲੱਗੀਆਂ, ਸਿਰ 'ਚ ਗੋਲੀ ਲੱਗੀ, ਛਾਤੀ 'ਚ ਲੱਗੀਆਂ, ਢਿੱਡ 'ਚ ਲੱਗੀਆਂ, ਪਰ ਤੁਹਾਡੇ ਜਿਉਂਦਾ ਖੜਾ ਹੈ, ਇਹਦਾ ਮਤਲਬ ਰੱਬ ਦੀ ਕੋਈ ਰਜ਼ਾ ਹੈ ਤੇ ਡਿਊਟੀ ਆ ਨਿਭਾ ਰਿਹਾ।
ਘਰੇ ਆ। ਬਾਬਾ ਜਾਂਦਾ ਘਰੇ ਜਾਣਾ, ਉਹ ਜਾਂਦਾ ਬਾਬਾ ਜਾਂਦਾ ਘਰੇ ਜਾਣਾ।
ਗੱਲਾਂ ਕਰਨ ਆਇਆ, ਚੰਗੀਆਂ ਲੱਗੀਆਂ ਪੱਲੇ ਬੰਨ੍ਹ ਕੇ ਤੁਰ ਜਾਓ, ਅਮਲ ਕਰ ਲਓ, ਨਾ ਲੱਗੀਆਂ ਛੱਡ ਦਿਓ।
ਹੂੰ।
ਲੱਖੇ ਨੂੰ ਹਜ਼ਾਰ ਗਾਲ ਕੱਢ ਲਓ ਘਰੇ ਜਾ ਕੇ।
ਉਹ ਜਾਂਦਾ ਜਾਣਾ।
ਇਹ ਮੈਂ ਆਪਣੇ ਪੈਂਡੇ ਤੁਰਦਾ ਜਾਣਾ, ਰਾਹ ਚੱਲਦੇ ਜਾਣਾ, ਤੁਸੀਂ ਆਪਣੇ ਰਾਹ ਤੁਰਦੇ ਜਾਣਾ। ਮੇਰਾ ਫਰਜ਼ ਹੈ ਧਰਤੀ ਪ੍ਰਤੀ ਇੱਕ ਦਰਦ ਲਈ ਫਿਰਦਾ ਆਪਣੇ ਸੀਨੇ 'ਚ ਕਿ ਮੇਰੇ ਜਿਉਂਦੇ ਜੀ ਇਹ ਬੋਲੀ, ਇਤਿਹਾਸ, ਇਹ ਧਰਤੀ, ਇਹ ਪਾਣੀ ਨਹੀਂ ਮਰਨੇ ਚਾਹੀਦੇ। ਬਸ ਗੱਲ ਤਾਂ ਇੰਨੀ ਕੁ ਹੈ। ਪਰ ਜੇ ਮੈਂ ਐਮਐਲਏ ਐਮਪੀ ਬਣਨਾ ਹੁੰਦਾ ਤਾਂ ਸਾਰੀਆਂ ਧਿਰਾਂ ਹੱਥ ਕੱਢਦੀਆਂ ਸੀ, ਅੱਜ ਵੀ ਕੱਢਦੀਆਂ। ਮੈਂ ਮਿਲਣ ਗਿਆ ਸੀ ਚੰਨੀ ਨੂੰ ਆ ਵੋਟਾਂ ਤੋਂ ਪਹਿਲਾਂ, ਮੁੱਖ ਮੰਤਰੀ ਹੁੰਦਾ ਸੀ ਉਹ, ਆਹੀ ਮਸਲਾ ਲੈ ਕੇ ਗਿਆ ਸੀ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰਾਖਵੀਆਂ ਕਰ, ਪੱਕਾ ਕਾਨੂੰਨ ਬਣਾ ਵੀ ਪਚਾਸੀ ਪਰਸੈਂਟ ਨੌਕਰੀਆਂ ਪੰਜਾਬੀਆਂ ਨੂੰ ਮਿਲਣਗੀਆਂ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ, ਜਿਵੇਂ ਉੱਤਰਾਖੰਡ 'ਚ ਹੈ, ਜਿਵੇਂ ਹਿਮਾਚਲ 'ਚ ਹੈ। ਮੈਂ ਕਾਨੂੰਨ ਬਣਾਓ ਵੀ ਪੰਜਾਬ ਦੀ ਜ਼ਮੀਨ ਕੋਈ ਬਾਹਰੀ ਬੰਦਾ ਖਰੀਦ ਨਾ ਸਕੇ, ਜਿਵੇਂ ਹਿਮਾਚਲ 'ਚ ਅਸੀਂ ਇੱਕ ਮਰਲਾ ਜ਼ਮੀਨ ਨਹੀਂ ਖਰੀਦ ਸਕਦੇ। ਇਹੀ ਗੱਲ ਮੈਂ ਪਹਿਲਾਂ ਕੈਪਟਨ ਅਮਰਿੰਦਰ ਨੂੰ ਮਿਲਿਆ ਲੈ ਕੇ, ਇਹੀ ਗੱਲ ਮੈਂ ਭਗਵੰਤ ਸਿੰਘ ਨੂੰ ਮਿਲਿਆ, ਇਹੀ ਗੱਲ ਮੈਂ ਲੈ ਕੇ ਚੰਨੀ ਨੂੰ ਮਿਲਿਆ ਸੀ। ਤੇ ਚੰਨੀ ਕਹਿੰਦਾ ਇਹਨੂੰ ਗੱਲ ਸੁਣ, ਇਹ ਵੀ ਆਪਾਂ ਕੋਈ ਗੱਲ ਛੋਟੇ ਭਾਈ ਹੱਲ ਕਰ ਲਾਂਗੇ, ਤੂੰ ਟਿਕਟ ਬੋਲ ਕਿੱਥੋਂ ਲੈਣੀ ਹੈ? ਮੈਂ ਉਹਦੀ ਕਿਤੇ ਦੁਕਾਨ ਤੋਂ ਟਿਕਟ ਲੈਂਦਾ। ਆਹੀ ਭਗਵੰਤ ਭਵਾਨੀਗੜ੍ਹ ਮਿਲਿਆ ਸੀ, ਚਾਰ ਜਾਣੇ ਅਸੀਂ ਉਹਦੀ ਗੱਡੀ 'ਚ ਬੈਠੇ ਆ, ਇਹ ਆ ਰੰਧਾਵਾ, ਮੈਂ ਤੇ ਇਹਦਾ ਡਰਾਈਵਰ ਹੈ। ਇਹੀ ਭਗਵੰਤ ਕਹਿੰਦਾ ਸੀ ਪੰਜ ਟਿਕਟਾਂ ਲੈ ਲੈ, ਬੋਲ ਕਿੱਥੋਂ ਲੈਣੀ ਹੈ, ਸਾਡੇ ਨਾਲ ਆ ਜਾ। ਮੈਂ ਕਿਹਾ ਨਹੀਂ, ਤੂੰ ਦਿੱਲੀ ਨਾਲ ਖੜਿਆ ਮੈਨੂੰ ਪਤਾ ਹੈ, ਜਾਂ ਛੱਡ ਖੜਾ ਦਿੱਲੀ ਦਾ, Punjab ਨਾਲ ਖੜ, ਅਸੀਂ ਤੇਰੇ ਨਾਲ। ਪਰ ਜਦੋਂ ਦਿੱਲੀ ਨਾਲ ਖੜ ਗਿਆ, ਤੇਰਾ ਮੂੰਹ ਦਿੱਲੀ ਵੱਲ ਹੋਣਾ, ਪਿੱਠ ਪੰਜਾਬ ਵੱਲ ਹੋਣੀ ਹੈ। ਅਸੀਂ ਪਿੱਠ ਪੰਜਾਬ ਵੱਲ ਨਹੀਂ ਕਰਨੀ। ਫਿਰ ਚੰਗਾ ਲੱਗਾ ਲੋਕ ਜਿਤਾ ਦੇਣਗੇ, ਨਹੀਂ ਲੱਗਾ ਨਾ ਜਿਤਾਉਣਗੇ। ਮੈਂ ਕਿਹੜਾ ਤੁਹਾਨੂੰ ਲਾਰਾ ਲਾ ਕੇ ਚੱਲਿਆ ਜਾਂ ਤੁਹਾਡੇ ਕੋਲ ਲੋਲੀਪੌਪ ਹੱਥ 'ਚ ਫੜਾ ਕੇ ਚੱਲਿਆ, ਮੈਂ ਆਹ ਕਰੂੰ, ਮੈਂ ਆਹ ਕਰੂੰ। ਮੈਂ ਲੜਾਈ ਲੜਦੇ ਰਹਿਣਾ ਆਪਣੀ। ਹੋ ਸਕਦਾ ਕੋਈ ਮੈਂ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੇ ਲੋਕਾਂ ਨੂੰ ਜਗਾਈ ਜਾਵਾਂ, ਕੋਈ ਮਾੜਾ ਮੋਟਾ ਇਹ ਗੱਲ ਹੀ ਸਮਝ ਪੈ ਜਾਵੇ ਵੀ ਯਾਰ ਕਿਵੇਂ ਅਸੀਂ ਆਪਣੀ ਧਰਤੀ, ਆਪਣੀ ਮਿੱਟੀ ਬਚਾਉਣੀ। ਸੋ ਗੱਲ ਐਮਐਲਏ ਐਮਪੀ ਬਣਦੀ ਨਹੀਂ। ਇਹ ਗੱਲ ਮੈਂ ਮੂਸੇ ਨੂੰ ਵੀ ਕਹੀ ਸੀ, ਉਹਦੀ ਮੌਤ ਤੋਂ ਪਹਿਲਾਂ ਭੰਗ ਨੇ ਮੇਰੀ ਗੱਲ ਕਰਾਈ। ਮੈਂ ਛੋਟੇ ਵੀਰ, ਚੋਣ ਲੜਦੇ ਜੀ ਸਦਕੇ ਲੜ, ਕਾਂਗਰਸ ਚ ਨਾ ਜਾ। ਪਰ ਪਤਾ ਨਹੀਂ ਉਹ ਵਿਚਾਰੀਆਂ ਕੀ ਨਹੀਂ, ਉਹਨੇ ਜਾਣ ਵਾਲਾ ਚਲਿਆ ਗਿਆ ਜੀ। ਸੋ ਤੁਹਾਡੇ ਕੋਲੇ ਇਸ ਕਰਕੇ ਬਾਈ ਆਏ ਆ, ਬੇਨਤੀ ਇਹੀ ਆ ਵੀ ਸਾਰੀਆਂ ਧਿਰਾਂ ਦੇ ਬੰਦੇ ਖੜੇ ਹੋਵੋਗੇ, ਸਵਾਲ ਕਰ ਲਿਓ। ਸਵਾਲ ਕੋਈ ਠੋਸ, ਕੋਈ ਨਿੱਘਰ ਸਵਾਲ ਹੋਵੇ, ਕੋਈ ਪੰਜਾਬ ਨੂੰ ਸਮਰਪਿਤ ਸਵਾਲ ਹੋਵੇ, ਮੈਂ ਜਵਾਬ ਦੇ ਕੇ ਜਾਵਾਂ। ਮੈਂ ਨਹੀਂ ਭਾਈ, ਪਰ ਆਹ ਨਾ ਕੰਮ ਕਰੋ। ਹੁਣ ਬਹੁਤੇ ਕਹਿਣ ਲੱਗੇ ਬਾਦਲ ਚੰਗੇ ਸੀ ਇਦੂੰ ਤਾਂ। ਬਾਦਲ ਕਿਹੜੇ ਪੱਖ ਤੋਂ ਚੰਗੇ ਸੀ ਜੀ? ਸੁਖਬੀਰ ਸਿੰਘ ਬਾਦਲ ਇੱਕ ਦਿਨ ਉਹ ਗਿਆ ਆਪਣੇ ਜਥੇਦਾਰ ਕੌਂਕੇ ਦੇ ਘਰੇ, ਉਹਦੀ ਧਰਮ ਪਤਨੀ ਨੂੰ ਮਿਲਿਆ। ਜਥੇਦਾਰ ਕੌਂਕੇ ਦੀ ਕਹਾਣੀ ਸੁਣੀ ਹੈ ਕਿ ਨਹੀਂ ਸੁਣੀ? ਜਥੇਦਾਰ ਕੌਂਕੇ ਬਾਰੇ ਘੋਟਨੇ ਨੇ ਕੀ ਹਾਲ ਕੀਤਾ ਕੌਂਕੇ ਦਾ, ਅੱਖਾਂ ਕੱਢ, ਚੱਡੇ ਪਾੜ, ਟੋਟੇ ਕਰ ਕਰਕੇ ਸੱਟਿਆ ਕਿ ਨਹੀਂ ਕੌਂ ਦਾ ਜਥੇਦਾਰ? ਉਹਦੀ ਧਰਮ ਪਤਨੀ ਨੇ ਕਹਿਣਾ, ਸੁਖਬੀਰ ਵੀ ਸਾਡੀ ਸਰਕਾਰ ਆਉਣ ਦੇ ਇਨਸਾਫ ਦਵਾਵਾਂਗੇ। ਉਹ ਭਲਿਆ ਮਾਨਸਾ, ਪੰਦਰਾਂ ਸਾਲ ਤੇਰਾ ਬਾਪੂ ਮੁੱਖ ਮੰਤਰੀ ਰਹਿ ਗਿਆ, ਅੱਠ ਸਾਲ ਤੂੰ ਗ੍ਰਹਿ ਮੰਤਰੀ ਰਹਿ ਗਿਆ ਪੰਜਾਬ ਦਾ। ਅਠਾਨਵੇਂ ਚ ਬੀਬੀ ਤਿਵਾੜੀ ਦੀ ਰਿਪੋਰਟ ਆਉਂਦੀ ਹੈ, ਦੱਬੀ ਕਿਹਨੇ? ਘੋਟਣਾ ਮਰਦਾ ਚੌਦਾਂ ਚ। ਸ਼੍ਰੋਮਣੀ ਕਮੇਟੀ ਦੇ ਦਬਾਅ ਕਿਹਨੇ ਪਾਇਆ? ਭਾਈ ਬਲਦੇਵ ਸਿੰਘ ਵਡਾਲੇ ਦੀ ਡਿਊਟੀ ਲਾਉਣ ਦੀ ਖਾਤਰ ਵੀ ਤੂੰ ਅਰਦਾਸ ਕਰਦੀ ਆ ਘੋਟਣੇ ਦੀ। ਬਾਦਲ ਨੇ। ਇਜ਼ਹਾਰ ਆਲਮ, ਜਿਹਨੇ ਆਲਮ ਸੈਨਾ ਬਣਾ ਕੇ ਸਾਡੀ ਜਵਾਨੀ ਕੋਹ ਕੋਹ ਕੇ ਝੂਠੇ ਮੁਕਾਬਲੇ 'ਚ ਮਾਰੀ, ਉਹਦੇ ਘਰ ਨੂੰ ਟਿਕਟ ਚੇਅਰਮੈਨੀ ਵਜ਼ੀਰੀ ਕਿਹਨੇ ਦਿੱਤੀ? ਬਾਦਲ ਨੇ। ਉਹ ਸਿਆਣੀ ਡੀਜੀਪੀ ਬੁੱਚੜ, ਡੀਜੀਪੀ ਕਿਹਨੇ ਲਾਇਆ ਬਈ, ਜਿਹਨੇ ਜਵਾਕ ਤੱਕ ਨਹੀਂ ਬਖਸ਼ੇ ਸਾਡੇ? ਇਹ ਕਹਿੰਦੇ ਬਾਦਲ ਚੰਗਾ ਸੀ। ਕੌਮਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ ਹਜ਼ਾਰਾਂ ਸਾਲ ਨਹੀਂ ਭੁੱਲਦੀਆਂ, ਅਸੀਂ ਭੁੱਲ ਜਾਂਦੇ ਹਾਂ ਪੰਜ ਸੱਤ ਸਾਲ 'ਚ। ਇੱਥੇ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਘਾਣ ਹੋਇਆ ਜਵਾਨੀ ਦਾ, ਪੈਰ ਪਾ ਗਲਾਂ 'ਚ ਅੱਗਾਂ ਲਾ, ਉਹ ਜਾਇਓ ਕਿਤੇ ਮਾਝੇ ਨਹੀਂ, ਜੰਨਾਂ ਨਹੀਂ ਚੜੀਆਂ ਪਿੰਡਾਂ 'ਚੋਂ ਹਾਲੇ ਤੱਕ ਵੀ, ਕਿਉਂਕਿ ਬੰਦਾ ਕੋਈ ਰਿਹਾ ਹੀ ਨਹੀਂ ਘਰੇ, ਨੌਜਵਾਨ ਛੱਡੇ ਹੀ ਕੋਈ ਨਹੀਂ, ਜਵਾਕ ਵੀ ਮਾਰ ਦੋ ਚਾਹੁੰਦੇ। ਪਚਾਨਵੇਂ ਤੱਕ ਹੋਇਆ ਇਹ, ਤੇ ਇਸ ਕਾਂਗਰਸ ਕਿਹੜੇ ਸਾਲ 'ਚ ਲਿਆਂਦੀ ਸੀ? ਦੋ ਹਜ਼ਾਰ ਦੋ 'ਚ। ਸੱਤ ਸਾਲ 'ਚ ਹੀ ਭੁੱਲ ਗਏ। ਅੱਛੀ ਜਾਪਾਨ ਜਾਇਓ ਕਦੇ, ਜਾਪਾਨ ਦੇ ਵਿੱਚ ਤੁਹਾਨੂੰ ਚੀਨ ਦੀ ਮਿਲੀ ਹੋਈ ਸੂਈ ਵੀ ਨਹੀਂ ਮਿਲਣੀ, ਸੂਈ ਵੀ। ਉਹ ਨਫ਼ਰਤ ਕਰਦੇ ਆ ਚੀਨੀਆਂ ਨੂੰ। ਇਹ ਡੇਢ ਸੌ ਸਾਲ ਪਹਿਲਾਂ ਸਾਡੇ ਇਹਨਾਂ ਚੀਨੀਆਂ ਨੇ ਜ਼ੁਲਮ ਕੀਤਾ ਸੀ ਸਾਡੇ ਤੇ, ਸਾਡਾ ਕਤਲੇਆਮ ਕੀਤਾ ਸੀ। ਅਸੀਂ ਇਹਦਾ ਸਮਾਨ ਵੀ ਨਹੀਂ ਖਰੀਦਾਂਗੇ। ਜੇ ਅਸੀਂ ਜਿਹਨਾਂ ਨੇ ਸਾਡੇ ਕਤਲੇਆਮ ਕੀਤੇ, ਸਾਨੂੰ ਟੋਕ ਟੋਕ ਕੇ ਮਾਰਿਆ, ਉਹਨਾਂ ਨੂੰ ਕੁਰਸੀ ਦੇ ਕੇ ਨਵਾਜ਼ਿਆ।
ਆਹ ਹਾਲਾਤ ਆ ਸਾਡੇ। ਆਹ ਸਤੌਜ ਵਾਲਾ ਇਨਕਲਾਬੀ ਆ ਇੱਥੇ ਆਇਆ ਸੀ ਮੌੜੀ, ਰੈਲੀ ਕੀਤੀ, ਪਚਵੰਜਾ ਕਰੋੜ ਚ ਪਈ ਸੀ ਰੈਲੀ, ਪਚਵੰਜਾ ਕਰੋੜ ਚ। ਅੱਠ ਕਰੋੜ ਦਾ ਟੈਂਟ ਹੀ ਲੱਗਿਆ ਸੀ। ਠੀਕ ਹੈ, ਟੈਂਟ ਨੂੰ ਕਿਹੜੇ ਮੋਤੀ ਲੱਗੇ ਸੀ? ਬੁਲਟ ਪ੍ਰੂਫ ਟੈਂਟ ਦਿੱਲੀੋਂ ਆਇਆ ਸੀ। ਆ ਡੂਢ ਤੋਂ ਸਵਾ ਕਰੋੜ ਰੁਪਏ ਦਾ ਸੀਗਾ ਮੈਕ ਜਾਂ ਸਾਊਂਡ ਸਿਸਟਮ। ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ, ਮੈਂ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ, ਮੈਂ ਜੈਨ ਡੋਰੀ ਪਾਉਂਦਾ ਰਿਹਾ, ਮੈਂ ਆਖਦੇ ਦਾ ਹੈਂਡਲ ਮਾਰਦਾ ਰਿਹਾ, ਮੈਂ ਮੱਛਰਦਾਨੀ ਲਾ ਕੇ ਪੈਂਦਾ ਰਿਹਾ। ਸਾਢੇ ਬਾਰਾਂ ਸੌ ਗੱਲ ਮੈਂ ਅੱਠ ਸੌ ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ 'ਚ ਰੱਖਿਆ। ਕਾਹਦੀ ਖਾਤਰ? ਫੋਟੋਆਂ ਲਾਉਣ ਦੀ ਖਾਤਰ। ਥਾਂ ਥਾਂ ਤੇ ਭਗਵੰਤ ਨਜ਼ਰ ਆਉਂਦਾ ਹੈ। ਜਿਹੜਾ ਕਹਿੰਦਾ ਸੀ ਬਾਦਲਾਂ ਦੀ ਪਤੀਲਿਆਂ ਦੇ ਫੋਟੋ, ਬੱਸਾਂ ਦੇ ਫੋਟੋ, ਸਾਈਕਲਾਂ ਦੇ ਫੋਟੋ, ਤੇਰੀ ਝੋਲਿਆਂ ਤੇ ਵੀ, ਲਿਫਾਫਿਆਂ ਤੇ ਵੀ, ਹਰ ਥਾਂ ਤੇ ਆ ਗਈ। ਅੱਠ ਸੌ ਕਰੋੜ ਰੁਪਇਆ ਪੰਜਾਬ ਦਾ, ਅਰਬਾਂ ਰੁਪਇਆ ਉਹ ਕੇਜਰੀਵਾਲ ਨਾਲ ਲੈ ਕੇ ਜਹਾਜ਼ ਉੱਡ ਜਾਂਦਾ। ਪੈਸਾ ਕਿੱਥੋਂ ਦਾ? ਪੰਜਾਬ ਦਾ। ਬਾਹਠ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਦੋ ਸਾਲ ਚ ਵੀਹਾਂ ਮਹੀਨਿਆਂ ਚ ਕਰਜ਼ਾ ਚੱਕ ਲਿਆ, ਬਾਹਠ ਹਜ਼ਾਰ ਕਰੋੜ ਰੁਪਇਆ। ਆ ਰਾਘਵ ਚੱਢੇ ਦਾ ਵਿਆਹ ਹੋਇਆ ਜਦ ਰਾਜ ਸਭਾ ਮੈਂਬਰ ਥੋਪਿਆ ਸਾਡੇ ਤੇ, ਦਸ ਲੱਖ ਰੁਪਇਆ ਕਮਰੇ ਦਾ ਕਿਰਾਇਆ ਪਿਆ ਸੀ। ਇਹ ਤਾਂ ਹੈ ਹੀ, ਦੱਸੀ ਜਾਂਦਾ ਮੈਂ। ਉਹਦੇ ਵਿਆਹ ਤੇ ਦਸ ਲੱਖ ਰੁਪਇਆ ਇੱਕ ਕਮਰੇ ਦਾ ਕਿਰਾਇਆ ਪਿਆ ਸੀ ਹੋਟਲ ਦਾ। ਪੈਸਾ ਕਿਹਦਾ ਖਰਚਿਆ? ਪੰਜਾਬ ਦੇ ਲੋਕਾਂ ਦਾ। ਕਿਉਂ ਬਈ? ਅਸੀਂ ਰਾਘਵ ਚੱਢੇ ਨੂੰ ਚੁਣਿਆ, ਕੇਜਰੀਵਾਲ ਨੂੰ ਚੁਣਿਆ ਕਿ ਭਗਵੰਤ ਨੂੰ ਚੁਣਿਆ? ਕੋਈ ਜਵਾਬ ਦਿਓ ਇਹਨਾਂ ਗੱਲਾਂ ਦਾ, ਕੋਈ ਪੁੱਛੋਗੇ ਸਵਾਲ? ਨਹੀਂ, ਉੱਥੇ ਤਾਂ ਅਸੀਂ ਪੁੱਛਣਾ ਨਹੀਂ, ਅਸੀਂ ਚੁੱਪ ਕਰ ਜਾਣਾ। ਲੀਡਰ ਸਾਹਿਬ ਆਏ ਆ, ਅਸੀਂ ਮੂਹਰੇ ਮੂਹਰੇ ਅਸੀਂ ਦਰੀਆਂ ਵਿਛਾਉਂਦੇ ਫਿਰਦੇ ਹੁੰਦੇ ਆ, ਕੋਈ ਟੈਂਟ ਲਾਉਂਦਾ ਫਿਰਦਾ, ਕੋਈ ਸਪੀਕਰ ਬੰਨ੍ਹਦਾ ਫਿਰਦਾ, ਕੋਈ ਚਾਹ ਚੱਕੀ ਫਿਰਦਾ, ਕੋਈ ਹਾਰ ਚੱਕੀ ਫਿਰਦਾ। ਆ ਖਹਿਰਾ ਸੱਚ ਬੋਲਣ ਵਾਲਾ ਬੰਦਾ ਸੀ, ਚਾਰ ਮਹੀਨੇ ਅੰਦਰ ਰੱਖਿਆ। ਉਹ ਦੇਖ ਲਓ ਵਿਚਾਰਾ ਹੁਣ ਬਾਹਰ ਆਇਆ, ਉਹਦੇ ਖਿਲਾਫ ਹੁਣ ਭਗਵੰਤ ਸਿੰਘ ਸੁਪਰੀਮ ਕੋਰਟ ਵਗ ਗਿਆ ਵੀ ਹਾਈ ਕੋਰਟ ਉਹਦੀ ਜ਼ਮਾਨਤ ਰੱਦ ਕਰਾਓ। ਉਹ ਇੰਨਾ ਚੋਰ ਚਿੱਟਾ ਫੜਦਾ, ਚਿੱਟਾ ਵੇਚਣਾ ਤੇ ਲਾ ਦੇ ਫੜਨ ਖਾਤਰ, ਇੰਨਾ ਚਿਰ ਜਿਹੜੀ ਬੇਅਦਬੀ ਹੋਈ ਉਹ ਇਨਸਾਫ ਤੇ ਲਾ ਦੇ। ਆ ਮੇਰੇ ਤੇ ਤਰਨ ਤਾਰਨ ਪਰਚਾ ਹੋਇਆ ਸੀ ਹਰੀਕੇ ਪੱਤਣ ਚਿੱਟੇ ਦਾ, ਜਿਹੜਾ ਬੰਦਾ ਪੰਦਰਾਂ ਸਾਲ ਚਿੱਟੇ ਦੇ ਖਿਲਾਫ ਲੜ ਰਿਹਾ। ਧੰਨਵਾਦ ਪੰਜਾਬ ਦੇ ਲੋਕਾਂ ਦਾ, ਮਹਾਰਾਜ ਵੱਡਾ ਇਕੱਠ ਹੋਇਆ, ਪਰਚਾ ਰੱਦ ਕਰਨਾ ਪੈ ਗਿਆ। ਆ ਇੱਕ ਤਰੀਕ ਨੂੰ ਡਿਬੇਟ ਸੀ ਭਗਵੰਤ ਨੇ ਲੁਧਿਆਣੇ, ਤੜਕੇ ਤਿੰਨ ਵਜੇ ਘਰ ਨੂੰ ਪੁਲਿਸ ਨੇ ਘੇਰਾ ਪਾ ਲਿਆ ਸੀ, ਲੁਧਿਆਣੇ ਨਹੀਂ ਜਾਣ ਦੇਣਾ। ਇਹਦਾ ਕਹਿੰਦੇ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਲਾਇਆ ਸੀ, ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਮੂਹਰੇ। ਜਿਹੜੇ ਅੱਜ ਬੋਲਦੇ ਆ ਉਹ ਉਹਨਾਂ ਦੇ ਐਨ ਐਸ ਏ, ਯੂ ਏ ਪੀ ਏ, ਜੇਲ੍ਹਾਂ 'ਚ ਬੰਦ ਕੀਤੇ ਜਾਂਦੇ, ਘਰਾਂ 'ਚ ਘੇਰੇ ਜਾਂਦੇ ਆ।
ਸੋ ਬਾਈ ਸੋਚੋ ਯਾਰ, ਮੈਂ ਤੁਹਾਨੂੰ ਇੱਕੋ ਹੀ ਹੱਲ ਦੱਸਦਾ, ਇਹ ਮਸਲੇ ਦਾ ਹੱਲ ਕਿਸੇ ਸਿਆਸੀ ਬਦਲਾਅ 'ਚ ਨਹੀਂ ਹੈ। ਤੁਸੀਂ ਸੋਚੋਗੇ ਵੀ ਬਦਲਾਅ 'ਚ ਹੱਲ ਪਿਆ, ਨਹੀਂ ਪਿਆ। ਤੁਸੀਂ ਬਦਲਾਅ ਕਰਕੇ ਦੇਖ ਲਓ, ਇਹ ਹੱਲ ਪਿਆ ਜਿੰਨਾ ਚਿਰ ਤੁਸੀਂ ਆ ਪਿੰਡਾਂ ਦੀਆਂ ਤੁਹਾਡੀਆਂ ਜਥੇਬੰਦੀਆਂ ਬਣੀਆਂ ਹੋਣਗੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਵੱਧ ਤੋਂ ਵੱਧ ਜੁੜੋ ਯਾਰ, ਆਪਣੇ ਆਪ ਨੂੰ ਇਕੱਠੇ ਕਰੋ। ਕੋਈ ਮਸਲਾ ਹੁੰਦਾ ਪਿੰਡ ਦਾ, ਇਕੱਠੇ ਹੋਇਆ ਕਰੋ। ਸੰਗਰਾਂਦ ਦੇ ਉੱਤੇ ਇੱਕ ਪਿਰਤ ਸ਼ੁਰੂ ਕਰੋ, ਗਰੀਬ ਪਾਓ ਸੰਗਰਾਂਦਾਂ ਦੇ ਉੱਤੇ ਗੁਰਦੁਆਰਿਆਂ ਦੇ ਵਿੱਚ ਸੌ ਸੌ ਰੁਪਈਆ ਹਰ ਬੰਦਾ ਇਕੱਠਾ ਕਰੋ। ਜਿਹੜਾ ਵੀ ਕੋਈ ਪਿੰਡ ਦਾ ਕੋਈ ਗਰੀਬ ਗੁਰਬਾ ਬੰਦਾ ਹੈ, ਕੋਈ ਵਿਚਾਰਾ ਮਜ਼ਦੂਰ ਬੰਦਾ ਸਾਡਾ, ਉਹਦਾ ਕੋਈ ਘਰ ਡਿੱਗਿਆ ਹੋਇਆ ਪਵਾਓ, ਉਹ ਇਲਾਜ ਨਹੀਂ ਕਰਾਇਆ ਇਲਾਜ ਕਰਾਓ। ਇਹਨਾਂ ਲੋਕਾਂ ਦੇ ਨਾਲ ਖੜੋ। ਇਹ ਲੋਕ ਉਹ ਨੇ ਜਿਹੜੇ ਸਾਡਾ ਸਦੀਆਂ ਤੋਂ ਲੈ ਕੇ ਸਾਡੇ ਦੁੱਖਾਂ ਸੁੱਖਾਂ ਦੇ ਸੀਰੀ ਸਾਂਝੀ ਰਹੇ ਆ। ਇਹ ਜਿਹੜੇ ਜੰਗਾਂ ਯੁੱਧਾਂ ਸਾਡੇ ਨਾਲ ਖੜ ਕੇ ਲੜੇ ਆ, ਇਹ ਉਹ ਭਾਈ ਜੀਵਨ ਸਿੰਘ ਭਾਈ ਹੈ ਤੇਰੇ ਵਾਰਸ। ਅੱਜ ਅਸੀਂ ਭਈਆਂ ਨੂੰ ਕੰਮ ਦੇ ਦਿਓ ਜੀ। ਮੈਂ ਪਿੱਛੇ ਮੁਹਿੰਮ ਚਲਾਈ ਸੀ, ਭਈਏ ਭਜਾਓ ਪੰਜਾਬ ਬਚਾਓ। ਲੋਕ ਕਹਿੰਦੇ ਸਾਡੇ ਕੰਮ ਹੀ ਰੁਕ ਜਾਣਗੇ। ਕਰੋਨਾ ਆਇਆ, ਤਿੰਨ ਸੌ ਕਰੋੜ ਰੁਪਈਆ ਪੰਜਾਬ ਦਾ ਪੰਜਾਬ 'ਚ ਹੀ ਰਹਿ ਗਿਆ। ਉਦੋਂ ਭਈਆ ਇੱਕ ਵੀ ਨਹੀਂ ਸੀ ਇੱਥੇ, ਉਦੋਂ ਸਾਡਾ ਝੋਨਾ ਲੱਗਣੋਂ ਰਹਿ ਗਿਆ। ਆ ਭਈਆ ਹੁਣ ਕੁੱਟਣ ਵੀ ਲੱਗ ਗਏ। ਆ ਲੁਧਿਆਣਾ ਸਾਰਾ ਭਈਆਂ ਦਾ ਭਰ ਗਿਆ। ਰੇਹੜੀ ਕੋਈ ਪੰਜਾਬੀ ਬੰਦਾ ਲਾ ਕੇ ਦਿਖਾਵੇ ਛਿੱਤਰ ਫੇਰ ਦੇ ਨਾਲ। ਜਲੰਧਰ ਵਾਲੇ ਪਾਸੇ ਬਾਜੋ ਪਿੰਡਾਂ ਦੇ ਸਰਪੰਚ ਭਈਏ ਬਣੇ ਬੈਠੇ, ਮੈਂਬਰ ਭਈਏ ਬਣ ਗਏ, ਫਿਰ ਚਰਚ ਗਲੀਆਂ ਕਰਨਗੇ। ਆ ਇੱਕ ਵੀਡੀਓ ਵੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕੀ ਹਾਲਾਤ ਹੁੰਦਾ ਭਈਏ ਕਰਦੇ ਆ ਤੇ ਕਰਨਗੇ। ਦੇਖਦੇ ਹੋ, ਪਤਾ ਨਹੀਂ ਦੇਖਦੇ ਨਹੀਂ ਇਹ ਚੀਜ਼ਾਂ, ਦੇਖਦੇ ਰਹਿੰਦੇ ਹੋ ਕਿ ਨਹੀਂ? ਹੈ ਜੀ, ਬਹੁਤ ਕੁਝ ਕਰਨਾ ਪਊ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਦੱਸਣੀ ਚਾਹੁੰਦਾ ਕਿ ਇਹ ਜਿੰਨਾ ਚਿਰ ਆਪਣੇ ਦਿਲਾਂ ਦੇ ਵਿੱਚ ਦਰਦ ਹੀ ਨਹੀਂ ਹੁੰਦਾ, ਜਦੋਂ ਸਾਡੀ ਰਾਤਾਂ ਦੀ ਨੀਂਦ ਨਹੀਂ ਉੱਡਦੀ, ਰਾਤ ਨੂੰ ਸੁਪਨੇ 'ਚੋਂ ਬੁੜਕ ਬੁੜਕ ਕੇ ਨਹੀਂ ਉੱਠਦੇ ਕਿ ਸਾਡਾ ਪੰਜਾਬ ਮਰ ਚੱਲਿਆ, ਬੋਲੀ ਮਰ ਚੱਲੀ, ਪਾਣੀ ਮਰ ਚੱਲੀ, ਜਵਾਨੀ ਪ੍ਰਵਾਸ ਕਰ ਚੱਲੀ, ਇਹ ਸੁਪਨੇ ਸਾਨੂੰ ਤੰਗ ਨਹੀਂ ਕਰਦੀਆਂ ਚੀਜ਼ਾਂ, ਉਹਨਾਂ ਦਾ ਹੱਲ ਨਹੀਂ ਮਸਲੇ ਦਾ।
ਲੈ ਸੀਗਾ ਪਹਿਲਾਂ ਨੈਟ ਪੈਕ ਮੁੱਕ ਗਿਆ।
ਅਸੀਂ ਘੋੜੇ ਵੇਚ ਕੇ ਸੁੱਤੇ ਆ, ਕੂਕ, ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ, ਜੋ ਹੁੰਦਾ ਹੋਈ ਜਾਣ।
ਚੱਲਦੇ ਆਂ।
ਆਹ ਦੇਖੋ ਭਈਆ ਰਾਣੀ ਹੈ, ਆ ਦੇਖੀ ਹੋਣੀ ਸ਼ਾਇਦ ਤੁਸੀਂ।
ਕੱਲ੍ਹ ਦੀ ਵੀਡੀਓ ਹੈ, ਪਰਸੋਂ ਦੀ।
ਫਤਿਹ ਜੀ। ਬਾਈ ਜੀ, ਅਸੀਂ ਨਾ ਭਵਾਨੀਗੜ੍ਹ ਦੇ ਵਿੱਚ ਖੜੇਂਗੇ। ਸਾਡੇ ਇੱਥੇ ਇੱਕ ਬਹੁਤ ਅਣਸੁਖਾਵੀ ਘਟਨਾ ਹੋਈ ਅੱਜ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਬਿਹਾਰ ਦੇ ਵਿੱਚੋਂ ਆ ਕੇ ਸਾਡੇ ਪੰਜਾਬੀਆਂ ਦੇ ਉੱਤੇ ਕਿਵੇਂ ਰੋਹ ਪਾਉਂਦੇ ਰਹੇ, ਦੇਖੋ।
ਆ ਦੋ ਵੀਡੀਓ ਦਿਖਾਈਆਂ, ਇੱਕ ਭਵਾਨੀਗੜ੍ਹ ਦੀ, ਇੱਕ ਤੁਹਾਡੀ ਹੋਰ ਦੀ ਹੈ। ਉਹ ਜਨਾਨੀ ਸ਼ਰੇਆਮ ਚਿੱਟਾ ਵੇਚਦੀ ਆ, ਨਾਲੇ ਗਲ ਪੈਂਦੀ ਆ ਵੀ ਗੋਲੀਆਂ ਮਾਰਾਂਗੇ, ਬਿਹਾਰ ਭਾਜਾਂ ਗੋਲੀਆਂ ਮਾਰ ਕੇ। ਇਹ ਹੋਣੀ ਆ ਤੁਹਾਡੇ ਨਾਲ। ਤੁਸੀਂ ਆਪਸ ਵਿੱਚ ਲੜੀ ਜਾਓ, ਲੱਤਾਂ ਖਿੱਚੀ ਜਾਓ ਆਪਸ ਵਿੱਚ। ਇਸ ਕਰਕੇ ਬਾਈ ਬੇਨਤੀ ਹੈ ਕਿ ਗੱਲਾਂ ਤੇ ਅਮਲ ਕਰਿਓ, ਇਧਰੋਂ ਸੁਣੇ ਇਧਰੋਂ ਨਾ ਕੱਢ ਦਿਓ।
ਕਾਸ਼ ਵਿਹਲੇ ਨਹੀਂ ਲੋਕਾਂ ਨੂੰ।
ਲੈ ਵੀ ਬਾਪੂ ਆ ਹੁਣ ਜਿਹੜਾ ਸਵਾਲ ਆ ਜਾ, ਕਿੱਧਰ ਗਿਆ?
ਵਗ ਗਿਆ।
ਲੈ ਆ ਹੁਣ ਮੈਂ ਆਪਣੀ ਗੱਲ ਨਿਬੇੜਦੀ ਨਹੀਂ, ਕੋਈ ਨਹੀਂ, ਜੇ ਹੋਰ ਹੈ ਪੁੱਛੋ ਬਾਈ, ਤੁਹਾਡੇ ਕੋਲ ਸਵਾਲ ਨੇ ਤਾਂ ਜ਼ਰੂਰ ਕਰਿਓ।
ਦਾਲ ਵਾਲਾ ਪੁੱਤ, ਦਾਲ ਵਾਲਾ, ਦਾਲ ਵਾਲਾ।
ਚੁੱਪ ਕਰ ਜਾ।
ਮੈਂ ਦਾਲ ਦਾ ਕੀ ਸਿਸਟਮ ਹੈ?
ਕਿਹੜੀ ਦਾਲ?
ਕਹਿੰਦਾ ਦਾਲ ਬਾਰੇ ਮੰਗ ਕਰਦੇ ਸਰਕਾਰ ਤੋਂ।
ਮੈਂ ਹੋਕਾ ਦੇ ਚੱਲਿਆ,
ਕਿਹੜੀ?
ਦੇਵਾਂ ਜਮੀ ਵਾਲਾ ਸਿਸਟਮ।
ਅਮਲ ਤੁਸੀਂ ਕਰਨਾ, ਠੀਕ ਆ ਨਾ?
ਇਹਦੇ ਵਿੱਚ ਗੱਡੀਆਂ ਦਾ ਇਹ ਵੀ ਜ਼ਮੀਨ ਜ਼ਮੀਨ ਚ ਵੜ ਵੜ ਵੇਚਿਆ।
ਮੈਂ ਆਉਣ ਵਾਲੇ ਭਵਿੱਖ ਦਾ ਤੁਹਾਨੂੰ ਖਤਰਾ ਦੱਸ ਰਿਹਾ। ਜੇ ਦੁਬਾਰੇ ਮੋਦੀ ਆ ਗਿਆ
ਦਾਲ ਵਾਲਾ ਦਾ ਕਰਨਾ ਮੈਂ।
ਵੀ ਦੁਬਾਰਾ ਬੀਜਿਆ ਕਰੋ, ਝੋਨਾ ਨਾ ਲਾਉਣਾ।
ਚਲੋ ਜਿਹੜਾ ਬਣਾਗਾ ਨਹੀਂ ਚੁੱਕਿਆ ਹੁੰਦਾ।
ਹਾਂ, ਵੀ ਦਾਲ ਵਾਲਾ ਤਾਂ ਫਿਰ ਪੁੱਛਣਾ ਹੂੰ ਮੈਂ, ਦਾਲ ਵਾਲਾ ਤਾਂ ਹੈਗਾ ਰੱਖਣਾ।
ਯਾਦ ਰੱਖਿਓ ਮੇਰੀ ਗੱਲ, ਅਗਲੇ ਨੇ ਐਲਾਨ ਕਰਤਾ ਜਿੰਦਾ ਲਾਗੂ ਕਰ ਦੇਣਾ, ਪਰ ਤੁਹਾਨੂੰ ਪਾੜਨਗੇ ਵੀ, ਲਾਲਚ ਵੀ ਦੇਣਗੇ। ਮੈਂ ਬਾਰ-ਬਾਰ ਬੇਨਤੀ ਕਰਦਾ, ਲਾਲਚਾਂ ਤੋਂ ਰਹਿਤ ਹੋ ਕੇ ਏਕਾ ਬਣਾ ਕੇ ਰੱਖਿਓ, ਜੁੜੋ ਆਪਣੀਆਂ ਜਥੇਬੰਦੀਆਂ ਨਾਲ। ਜਿੰਨੇ ਕੋਈ ਪਿੰਡ 'ਚ ਕੋਈ ਡੱਲੇਵਾਲ ਦੀ ਜਥੇਬੰਦੀ ਹੈ, ਕੋਈ ਉਗਰਾਹਾਂ ਦੀ ਹੈ, ਕੋਈ ਕ੍ਰਾਂਤੀਕਾਰੀਆਂ ਦੀ ਹੈ, ਕੋਈ ਮਜ਼ਦੂਰਾਂ ਦੀ ਹੈ, ਕੋਈ ਵੀ ਹੈ, ਇਹਦਾ ਵੀ ਜੁੜ ਜਾਓ। ਪਰ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਮਸਲਿਆਂ ਦੇ ਹੱਲ ਨਹੀਂ ਹੋਣੇ। ਸੋ ਇੰਨੀ ਮੇਰੀ ਬੇਨਤੀ ਆ। ਧੁੰਦ ਵੀ ਪੈ ਗਈ, ਅਸੀਂ ਟਿਕਾਣਾ ਵੀ ਅੱਗੇ ਕਰਨਾ ਜਾ ਕੇ, ਤੁਸੀਂ ਵੀ ਪਹੁੰਚਣਾ ਹੋਣਾ, ਠੰਡ ਹੋਈ ਪਈ ਹੈ। ਤੇ ਇੱਕ ਮੇਰੀ ਬੇਨਤੀ ਤੁਹਾਨੂੰ ਹੋਰ ਆ, ਸਾਡੀ ਜਥੇਬੰਦੀ ਆ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ, ਉਹਦੀ ਅਸੀਂ ਮੈਂਬਰਸ਼ਿਪ ਕੱਟ ਰਹੇ ਹਾਂ, ਦਸ ਰੁਪਏ ਪਰਚੀ ਆ ਸਾਡੀ। ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਸੱਜਣ ਸਾਡੇ ਨਾਲ ਜੁੜੋ। ਅਸੀਂ ਤੁਹਾਨੂੰ ਕੋਈ ਕਿਸੇ ਨਿੱਜੀ ਕੰਮ ਲਈ ਨਹੀਂ ਬੁਲਾਉਣਾ। ਜਿੱਥੇ ਕਿਤੇ ਕੋਈ ਮੋਰਚਾ ਲੱਗੂਗਾ ਪਾਣੀਆਂ ਦਾ, ਬੋਲੀ ਦਾ, ਪੰਜਾਬ ਦੀ ਕੋਈ ਮਿੱਟੀ ਦਾ, ਉੱਥੇ ਸੱਦਾ ਮਾਰਿਆ ਕਰਾਂਗੇ, ਦਿਆ ਕਰਾਂਗੇ, ਹਾਕ ਮਾਰਿਆ ਕਰਾਂਗੇ, ਉੱਥੇ ਬਾਈ ਪਹੁੰਚ ਜਾਇਆ ਕਰੋ। ਇੰਨੀ ਕੁ ਤੁਹਾਨੂੰ ਬੇਨਤੀ ਆ ਕਿ ਅਸੀਂ ਕੋਈ ਆਪਣੇ ਨਿੱਜੀ ਲਈ ਨਹੀਂ ਤੁਰੇ ਫਿਰਦੇ, ਨਾ ਤੁਹਾਡੇ ਕਿਸੇ ਨਿੱਜੀ ਕੰਮ ਲਈ ਅਸੀਂ ਆਉਣਾ। ਸਾਨੂੰ ਕਹੋ, ਜਿਵੇਂ ਬਾਈ ਚ ਵੋਟਾਂ ਦੇ ਵਿੱਚ ਖੜਾ ਸੀਗਾ ਮੌੜਾਂ ਤੋਂ, ਤਾਂ ਮੇਰਾ ਇੱਕੋ ਹੀ ਐਲਾਨ ਸੀ, ਮੈਂ ਕਿਹਾ ਗੱਲ ਸੁਣੋ ਭਰਾਵੋ, ਜਦੋਂ ਕੱਲ ਲੱਖਾ ਸਿਆਂ ਤੇਰੇ ਪਿੱਛੇ ਬਹੁਤ ਭੱਜੇ ਨੱਠੇ, ਜੁੱਤੀਆਂ ਤੜਾਈਆਂ ਬਾਈ, ਅਸੀਂ ਤਾਂ ਬਾਈ ਪੈਟਰੋਲ ਫੂਕਿਆ, ਝੰਡੇ ਲਾਏ ਟੈਂਕੀਆਂ ਤੇ ਚੜ੍ਹ ਕੇ, ਅਸੀਂ ਕਮਾਂਡਾਂ ਦੀ ਬਾਲੀ ਸਾਡੇ ਨਾਲ ਖੜ। ਮੈਂ ਕਿਹਾ ਮੈਨੂੰ ਵੋਟ ਨਾ ਪਾ, ਮੇਰੇ ਨਾਲ ਕੀ ਨਾ ਖੜਿਓ।
ਧੱਕੇ ਦੇ ਖਿਲਾਫ ਖੜੂੰਗਾ, ਧੱਕਾ ਕਰਨ ਵਾਲੇ ਦੇ ਨਾਲ ਨਹੀਂ ਖੜੂੰਗਾ। ਅਸੂਲ ਜ਼ਿੰਦਗੀ ਦੋ ਵਾਰੀ ਮੌਤ ਦੇਖਣ ਤੋਂ ਬਾਅਦ ਜਿਉਣੀ ਸਿੱਖੀ ਆ। ਇੰਨਾ ਕੁ ਮੇਰਾ ਹੁੱਕ ਹੈ, ਲੜ ਬੰਨ ਲਿਓ। ਮਹੱਤਵਪੂਰਨ ਲੱਖਾ ਨਹੀਂ ਹੈ, ਲੱਖਾ ਅੱਜ ਹੈ ਕੱਲ੍ਹ ਨਹੀਂ ਹੋਣਾ। ਲੱਖਾ ਮਹੱਤਵਪੂਰਨ ਨਹੀਂ ਹੈ। ਲੱਖੇ ਦੀ ਗੱਲ ਕੀ ਹੈ, ਲੱਖੇ ਦੀ ਸੋਚ ਕੀ ਹੈ, ਮਹੱਤਵਪੂਰਨ ਹੈ। ਤੁਸੀਂ ਇਹ ਸਾਰੇ ਅਪਣਾ ਲਓਗੇ, ਤੁਸੀਂ ਸਾਰੇ ਮੇਰੇ ਵਰਗੇ। ਮੈਂ ਕੋਈ ਆਪਦੀ ਮਾਂ ਦੇ ਪੇਟੋਂ ਨਹੀਂ ਸਿੱਖ ਕੇ ਆਇਆ ਜਾਂ ਮੈਂ ਦੋ ਵਾਰੀ ਨਹੀਂ ਜੰਮਿਆ, ਪਰ ਮੈਂ ਹਾਲਾਤਾਂ ਚੋਂ ਨਿਕਲਿਆ, ਸੰਘਰਸ਼ਾਂ ਚੋਂ ਨਿਕਲਿਆ, ਚੰਗੇ ਮਾੜੇ ਸਭ।